ਗੱਲ ਕਲੀਅਰ ਕਰਨਾ ਚਾਹੁੰਦਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਸਕਾਈ ਡਿਜੀਟਲ ਕੰਪਨੀ ਹੋਗੀ ਜਿਹੜੇ ਸਾਡੇ ਸਰਵਿਸ ਪ੍ਰੋਵਾਈਡਰ ਨੇ ਜਿਹੜੇ ਸਾਡੇ ਕੰਮ ਦੇ ਵਿੱਚ ਸਾਡਾ ਇੱਕ ਪਾਰਟ ਦਾ ਰੋਲ ਅਦਾ ਕਰ ਰਹੇ ਨੇ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਜਾਂ ਫਿਰ ਕਹਾਇਆ ਜਾ ਰਿਹਾ ਹੈ ਕਿ ਮੈਂ ਸਿਰਫ ਸੁਨੰਦਾ ਸ਼ਰਮਾ ਦੀ سپورਟ ਦੇ ਵਿੱਚ ਖੜਿਆ ਜਾਂ ਫਿਰ ਮੈਂ ਉਹਨਾਂ ਦੇ ਹੱਕ ਚ ਬੋਲ ਰਿਹਾ ਮੈਂ ਹਰ ਕਲਾਕਾਰ ਦੀ سپورਟ ਚ ਜਿਹਦੇ ਨਾਲ ਠੱਗੀ ਹੋਈ ਹੈ ਇਹ ਸਿਰਫ ਸੁਨੰਦਾ ਦਾ ਕੇਸ ਨਹੀਂ ਹੈਗਾ ਇਹ ਮੇਰਾ ਕੇਸ ਹੈ ਮੇਰਾ ਨਾਲ ਸੀਰੀ ਬਰਾੜ ਦਾ ਵੀ ਕੇਸ ਹੈ ਜਾਂ ਹੋਰ ਬਹੁਤ ਸਾਰੇ ਆਰਟਿਸਟ ਨੇ ਜਿਹੜੇ ਕਬਰਉਂਦੇ ਨੇ ਇਸ ਗੱਲੋਂ ਜਿਹੜੇ ਸਾਹਮਣੇ ਆਉਣ ਤੋਂ ਡਰਦੇ ਨੇ ਜਿਨ੍ਹਾਂ ਨੂੰ ਦਬਕਾਇਆ ਜਾਂਦਾ ਡਰਾਇਆ ਜਾਂਦਾ ਤੇ ਕੁਝ ਗੱਲਾਂ ਇਹ ਇਹ ਜਿਹੀਆਂ ਹੁੰਦੀਆਂ ਨੇ ਕਿ ਸਾਨੂੰ ਦੱਸ ਦਿਆਂ ਵੀ ਇਹ ਵੀ ਹੁੰਦਾ ਕਿ ਸਾਨੂੰ ਤਾਂ ਭੁਕਾਇਆ ਹੀ ਜਾਂਦਾ ਕਿ ਤੁਸੀਂ ਕਰ ਵੀ ਕੀ ਲਓਗੇ ਸਾਰਾ ਸਿਸਟਮ ਸਾਡੇ ਕੋਲ ਹੈ ਤੁਸੀਂ ਜੋ ਕਰਨਾ ਹੈ ਜੋ ਲਾਉਣਾ ਹੈ ਹੁਣ ਕਈ ਵਾਰ ਸਾਨੂੰ ਸਵਾਲ ਪੁੱਛਿਆ ਜਾਂਦਾ ਕਿ ਤੁਸੀਂ ਐਗਰੀਮੈਂਟ ਪੜ੍ਹ ਕੇ ਸਾਈਨ ਕਰਕੇ ਫੇਰ ਮੁੱਕਰਦੇ ਹੋ ਜਾਂ ਫਿਰ ਇਹ ਗੱਲਾਂ ਕਰਦੇ ਹੋ ਸ਼ੀਰਿ ਬਰਾਲ ਵਾਗੇ ਬਹੁਤ ਸਾਰੇ ਆਰਟਿਸਟ ਨੇ ਜਿਨ੍ਹਾਂ ਦਾ ਲਿਖਤੀ ਐਗਰੀਮੈਂਟ ਕੋਈ ਨਹੀਂ ਹੋਇਆ ਹੋਇਆ ਤੇ ਉਹਨਾਂ ਨਾਲ ਫਿਰ ਵੀ ਠੱਗੀਆਂ ਹੋ ਜਾਂਦੀਆਂ ਨੇ ਤੇ ਜਦੋਂ ਅਸੀਂ ਮਾਰੇ ਮੋਟੇ ਜਿਹੜੇ ਲਿਖਤੀ ਐਗਰੀਮੈਂਟ ਕਰੇ ਹੋਏ ਹੁੰਦੇ ਨੇ ਅਸੀਂ ਸਾਰੀ ਸ਼ਰਤਾਂ ਪੂਗਾ ਦਿੰਦੇ ਆ ਜਦੋਂ ਸਾਹਮਣੇ ਤੋਂ ਸ਼ਰਤਾਂ ਨਹੀਂ ਪੂਾਈ ਜਾਂਦੀਆਂ ਤੇ ਸਾਨੂੰ ਤਾਂ ਸਿਰਫ ਇਹੀ ਕਹਿ ਦਿੱਤਾ ਜਾਂਦਾ ਕਿ ਤੁਸੀਂ ਜਿੰਨਾ ਤੁਸੀਂ ਜ਼ੋਰ ਲਾ ਸਕਦੇ ਉਨਾਂ ਲਾ ਲਓ ਤੁਸੀਂ ਸਾਡਾ ਕੁਝ ਨਹੀਂ ਉਗਾਰ ਸਕਦੇ ਹੋਰ ਕੋਈ ਤੁਸੀਂ ਸਵਾਲ ਤੁਸੀਂ ਸਾਰੇ ਮੰਨ ਲਓ ਜਿਹੜੀ ਜਿਹੜੀ ਤੁਸੀਂ ਹੁਣ ਬੰਦਾ ਦੇ ਮੈਟਰ ਤੋਂ ਲੈ ਕੇ ਜਿਹੜੀ ਤੁਸੀਂ ਆਪ ਦੀ ਥੋੜੀ ਜਿਹੀ ਕੰਪਲੇਨ ਹੈਗੀ ਹੈ ਉਹਦੇ ਬਾਰੇ ਦੱਸੋ ਕਿ ਕਿਹੜੀ ਤੁਸੀਂ ਕੰਪਲੇਨ ਕੋਈ ਕੰਪਲੇਨ ਦਰਜ ਕਰਾਈ ਹੈ ਕੁਝ ਕੰਪਲੇਟ ਅਸੀਂ ਪਰਸੋਂ ਦਿੱਤੀ ਹੈ ਜੀ ਐਸਐਚਓ ਸਾਹਮਣੇ ਥਾਣੇ 'ਚ ਤੇ ਅਸਲ ਮਟੋਰ ਥਾਣੇ 'ਚ ਜੀ ਕੰਪਲੇਨਟ ਦਾ ਮਸਲਾ ਕੀ ਉਹ ਤੁਸੀਂ ਦੱਸੋ ਕੰਪਲੇਨਟ ਦਾ ਮਸਲਾ ਇਹ ਹੈ ਜੀ ਕਿ ਮੈਂ ਤੁਹਾਨੂੰ ਸਮਝਾ ਦਵਾਂ ਨਾ ਥੋੜਾ ਜਿਹਾ ਪੂਰਾ ਟੈਕਨੀਕਲੀ ਸਮਝਾ ਨਹੀਂ ਸਕਦਾ ਮੈਂ ਇਸ ਚੀਜ਼ ਨੂੰ ਕਿ ਸਾਡੇ ਕੇਸ ਦੇ ਵਿੱਚ ਪਿੰਕੀ ਜੀ ਜਾਂ ਫਿਰ ਗੁਰਕਰਨ ਧਾਲੀਵਾਲ ਸਕਾਈ ਅਸੀਂ ਉਹਨਾਂ ਦੇ ਸਾਈਨਡ ਆਰਟਿਸਟ ਨਹੀਂ ਹੈਗੇ ਅਸੀਂ ਖੁਦ ਇੱਕ ਲੇਬਲ ਆ ਮੇਰੇ ਲੇਬਲ ਦਾ ਜਿਹੜਾ ਵੀ ਰੈਵਨਿਊ ਇਕੱਠਾ ਕਰਨਾ ਹੁੰਦਾ ਹੈ ਅਸੀਂ ਸਾਰੇ ਆਰਟਿਸਟ ਆਪਣੇ ਆਪ ਨਹੀਂ ਕਰ ਸਕਦੇ ਇਹ ਗੱਲਾਂ ਜਾਂ ਇਹ ਜਿਹੜੇ ਕੰਮ ਹੁੰਦੇ ਨੇ ਤਾਂ ਸਾਨੂੰ ਅਪਰੋਚ ਕੀਤਾ ਜਾਂਦਾ ਹੈ ਕਿ ਸਾਡੇ ਤੋਂ ਜੋ ਤੁਹਾਨੂੰ ਹੈਲਪ ਚਾਹੀਦੀ ਹੈ ਜੋ ਤੁਹਾਨੂੰ ਅਮਾਊਂਟ ਚਾਹੀਦਾ ਹੈ ਇੱਕ ਫਿਕਸਡ ਅਮਾਊਂਟ ਆ ਲੈ ਲਓ ਜਦੋਂ ਵੀ ਤੁਹਾਨੂੰ ਲੋੜ ਹੋਗੀ ਤੁਹਾਡੀ ਵੀਡੀਓ ਸ਼ੂਟ ਕਰਨ ਲਈ ਜਾਂ ਕਿਸੇ ਵੀ ਤਰ੍ਹਾਂ ਦੀ ਅਸੀਂ ਤੁਹਾਡੇ ਨਾਲ ਖੜੇ ਆ ਤੇ ਤੁਹਾਡਾ ਕੰਮ ਅਸੀਂ ਕਰਾਂਗੇ ਜਿਹੜਾ ਸਾਡਾ ਰੈਵਨਿਊ ਇਕੱਠਾ ਹੁੰਦਾ ਹੈ ਜਿਹੜੇ ਸਾਡੇ ਪੈਸੇ ਇਕੱਠੇ ਕਰੇ ਹੁੰਦੇ ਨੇ ਅਸੀਂ ਇਕੱਠੇ ਕਰਨੇ ਹੁੰਦੇ ਨੇ ਕਲਾਕਾਰਾਂ ਨੂੰ ਇਸ ਚੀਜ਼ ਦੀ ਬਿਲਕੁਲ ਵੀ ਨੌਲੇਜ ਨਹੀਂ ਹੁੰਦੀ 4 ਸਾਲਾਂ ਵਿੱਚ ਆ ਕੇ ਮੈਨੂੰ ਬਹੁਤ ਘੱਟ ਸਮਝ ਆਈ ਹੈ ਹਾਲਾਂਕਿ ਮੈਂ ਥੋੜਾ-ਬਹੁਤ ਪੜਿਆ ਲਿਖਿਆ ਵੀ ਹੋਇਆ ਹਾਂ ਬਾਕੀ ਆਰਟਿਸਟ ਜਿਹੜੇ ਬਿਲਕੁਲ ਤੁਹਾਨੂੰ ਪਤਾ ਹੀ ਹੈ ਵੀ ਗਰੀਬੀ ਗਰੀਬੀ ਚੋਂ ਆਏ ਹੁੰਦੇ ਨੇ ਕੋਈ ਖਾਸ ਲਿੰਕ ਵੀ ਨਹੀਂ ਹੁੰਦੇ ਇਸ ਗੱਲੋਂ ਡਰਦੇ ਵੀ ਹੁੰਦੇ ਆ ਸੀ ਤੇ ਉਹ ਜਿਹੜਾ ਪੈਸਾ ਇਕੱਠਾ ਕਰਨਾ ਹੁੰਦਾ ਹੈ ਉਹਦਾ ਉਹਨਾਂ ਨੂੰ ਕੰਮ ਸੌਂਪਿਆ ਗਿਆ ਹੁੰਦਾ ਤੇ ਜਦੋਂ ਸਾਨੂੰ ਪਤਾ ਲੱਗਦਾ ਕਿ ਅਸੀਂ ਐਗਰੀਮੈਂਟ ਦੀ ਸਾਰੀ ਸ਼ਰਤਾਂ ਪੂਰੀਆਂ ਕਰ ਚੁੱਕੇ ਹਾਂ ਅਸੀਂ ਜਿੰਨੇ ਗਾਣੇ ਕਰਨੇ ਸੀ ਉਹ ਪੂਰੇ ਕਰ ਚੁੱਕੇ ਹਾਂ ਜੋ ਸਾਡਾ ਅਮਾਉਂਟ ਜੋ ਵੀ ਰੀਕੂਪ ਕਰ ਚੁੱਕੇ ਆ ਜਾਂ ਸਾਡਾ ਚੈਨਲ ਪੂਰੇ ਪੈਸੇ ਕਰ ਚੁੱਕਿਆ। ਉਸ ਤੋਂ ਬਾਅਦ ਵੀ ਸਾਨੂੰ ਕਿਸੇ ਨਾ ਕਿਸੇ ਕੰਮ ਚੁੜ ਲਿਆ ਜਾਂਦਾ ਹੈ ਕਿ ਸਾਡੇ ਨਾਲ ਹੀ ਕੰਮ ਕਰੋ। ਤੇ ਇਹ ਡਾਇਰੈਕਟ ਆਪ ਨਹੀਂ ਪੈਸੇ ਇਕੱਠੇ ਕਰਦੇ ਇਹ ਅੱਗੇ ਕਿਸੇ ਕੰਪਨੀ ਤੋਂ ਕੰਮ ਫੜਦੇ ਨੇ। ਸਾਨੂੰ ਜੇ ਨੌਲਜ ਹੋਵੇ ਅਸੀਂ ਪਹਿਲਾਂ ਹੀ ਉਹਨਾਂ ਕੰਪਨੀਆਂ ਤੱਕ ਜਾਈਏ। ਉਹਨਾਂ ਕੰਪਨੀਆਂ ਤੋਂ ਪੈਸੇ ਫੜਦੇ ਨੇ ਉਹੀ ਸਾਨੂੰ ਦਿੰਦੇ ਨੇ ਤੇ ਉਹਨਾਂ ਤੋਂ ਹੀ ਜਦੋਂ ਅਸੀਂ ਪੈਸੇ ਇਕੱਠੇ ਕਰ ਵੀ ਦਿੰਨੇ ਆ ਵਾਪਸ ਹੋ ਵੀ ਜਾਂਦੇ ਨੇ। ਉਦੋਂ ਬਾਅਦ ਵੀ ਸਾਨੂੰ ਉਹਨਾਂ ਦੀ ਸ਼ੀਟਾਂ 'ਚ ਫੇਰ ਬਦਲ ਕਰਕੇ ਸਾਨੂੰ ਸਾਡਾ ਰੈਵਨਿਊ ਬਹੁਤ ਘੱਟ ਦਿਖਾਇਆ ਜਾਂਦਾ। ਜੀ ਸਮਝ ਲੋ ਅਸੀਂ 10 ਰੁਪਏ ਕਮਾ ਰਹੇ ਹਾਂ ਤਾਂ ਸਾਨੂੰ 2 ਜਾਂ 5 ਹੀ ਦਿਖਾਇਆ ਜਾਂਦਾ ਤੇ ਉਹਦੇ ਵਿੱਚੋਂ ਵੀ ਆਪਣਾ ਹੀ ਕਮਿਸ਼ਨ ਕੱਟਦੇ ਨੇ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਇਹ ਠੱਗੀ ਠੋਰੀ ਦਾ ਸਾਡਾ ਜੀ 3 ਸਾਲ ਦਾ ਐਗਰੀਮੈਂਟ ਸੀ 3 ਸਾਲ ਹੋ ਗਏ 3 ਸਾਲ ਦੇ ਪਹਿਲੇ 1 ਸਾਲ ਦੇ ਦੌਰਾਨ ਹੀ ਸਾਨੂੰ ਹੌਲੀ ਹੌਲੀ 3 ਸਾਲ ਕਿਹੜੇ ਸੀਗੇ 2021 ਤੋਂ ਸ਼ੁਰੂ ਹੋਇਆ ਜੀ ਸਤੰਬਰ 2021 ਹਾਂ ਜੀ ਤੇ ਜਿਵੇਂ ਸਾਨੂੰ ਹੌਲੀ ਹੌਲੀ ਸ਼ੁਰੂ ਹੁੰਦਾ ਜੀ ਇੱਕ ਦੂਜੇ ਪਹਿਲੀ ਗੱਲ ਤਾਂ ਅਸੀਂ ਆਰਟਿਸਟ ਸਾਰੇ ਇੱਕ ਦੂਜੇ ਦੇ ਲਿੰਕ 'ਚ ਨਹੀਂ ਹੁੰਦੇ ਅਸੀਂ ਇੱਕ ਦੂਜੇ ਨੂੰ ਇੰਨਾ ਨਹੀਂ ਮਿਲਦੇ ਸਾਨੂੰ ਆਪਣੀ ਪ੍ਰਾਈਵੇਸੀ ਬਹੁਤ ਪਸੰਦ ਹੁੰਦੀ ਹੈ ਸਾਡੇ ਪਰਿਵਾਰਕ ਮਸਲੇ ਵੀ ਹੁੰਦੇ ਨੇ ਅਸੀਂ ਸ਼ਾਂਤ ਰਹਿਣਾ ਚਾਹੁੰਦੇ ਹਾਂ ਪਰ ਜਦੋਂ ਅਸੀਂ ਥੋੜਾ ਥੋੜਾ ਬਹੁਤ ਕਦੇ ਕਿਸੇ ਨਾਲ ਕੋਲਾਬ ਕਰਨੀ ਆ ਜਾਂ ਕਦੇ ਕਿਸੇ ਨਾਲ ਉਹੀ ਮੁਲਾਕਾਤ ਹੋ ਜਾਂਦੀ ਹੈ ਉਦੋਂ ਸਾਡੀਆਂ ਗੱਲਾਂ ਹੋ ਜਾਂਦੀਆਂ ਨੇ ਕਿ ਤੇਰੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ ਜਾਂ ਮੇਰੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ ਫਿਰ ਸਾਨੂੰ ਠੱਗੀਆਂ ਦਾ ਸਮਝਾਉਣ ਲੱਗ ਜਾਂਦੀ ਹੈ ਕਿ ਇਹ ਠੱਗੀ ਹੋ ਰਹੀ ਹੈ ਕਿਸੇ ਸਾਡੇ ਸਾਡੇ ਜਦੋਂ ਕੋਈ ਸਾਨੂੰ ਪੈਸਾ ਦਿੱਤਾ ਵੀ ਗਿਆ ਤਾਂ ਇਹਨਾਂ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਇਹ ਕਿਸੇ ਤਰੀਕੇ ਨਾਲ ਉਹ ਪੈਸੇ ਪੂਰੇ ਨਾ ਕਰ ਦੇਣ ਸਾਡੇ ਜਿਹੜੇ ਗਾਣਿਆਂ ਤੇ ਪ੍ਰੋਮੋਸ਼ਨ ਲਗਾਈ ਜਾਂਦੀ ਹੈ ਉਹਨਾਂ ਤੇ ਕੋਈ ਨਾ ਕੋਈ ਫੇਕ ਕਮੈਂਟ ਪਵਾਤਾ ਜਾਂ ਫਿਰ ਕੋਈ ਫੇਕ 뷰 ਪਵਾ ਦੇ ਚਾਹੇ 100 ਪਵਾ ਦੇ ਚਾਹੇ 1 ਮਿਲੀਅਨ ਪਵਾਤਾ ਸਾਡਾ ਚੈਨਲ ਬਲੈਕਲਿਸਟ ਹੋ ਜਾਂਦਾ ਸਾਡਾ ਗਾਣਾ ਉਵੇਂ ਨਹੀਂ ਚੱਲ ਪਉਂਦਾ ਜਿਵੇਂ ਉਹ ਚੱਲ ਸਕਦਾ ਸੀ ਤੁਸੀਂ ਨੋਟਿਸ ਕਰੋਗੇ ਕਿ 2021 ਦੇ ਵਿੱਚ ਜਾਂ 2020 21 ਦੌਰਾਨ ਜਦੋਂ ਮੈਂ ਖੁਦ ਆਇਆ ਮੈਂ ਇੱਕ ਐਸਟੈਬਲਿਸ਼ਡ ਆਰਟਿਸਟ ਆ ਮੈਂ ਆਪਣੇ ਆਪ ਨੂੰ ਪ੍ਰੂਵ ਕਰਿਆ ਉਦੋਂ ਮੈਂ ਬਹੁਤ ਵਧੀਆ ਆਪਣੇ ਗਾਣੇ ਮੇਰੇ ਗਾਣੇ ਪਰਫਾਰਮ ਕਰਿਆ ਨੇ ਤੇ ਜਦੋਂ ਦਾ ਮੈਂ ਇਹਨਾਂ ਨਾਲ ਜੁੜਿਆ ਮੇਰਾ ਗ੍ਰਾਫ ਥੱਲੇ ਜਾਂਦਾ ਜਾ ਰਿਹਾ ਹੈ ਮੇਰੇ ਗਾਣੇ ਵਧੀਆ ਪਰਫਾਰਮ ਨਹੀਂ ਕਰ پا ਰਹੇ ਮੇਰੇ ਗਾਣੇ ਕਮਾ ਨਹੀਂ پا ਰਹੇ ਉਦਾਂ ਜਦੋਂ ਅਸੀਂ ਬਾਕੀ ਆਰਟਿਸਟਾਂ ਨੂੰ ਮਿਲਦੇ ਹਾਂ ਜਾਂ ਸਾਨੂੰ ਹੋਰ ਲਿਸਟਾਂ ਸਾਹਮਣੇ ਆ ਜਾਂਦੀਆਂ ਨੇ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਕੁਝ ਕੁਝ ਚੀਜ਼ਾਂ ਦਾ ਐਕਸੈਸ ਸਾਡੇ ਕੋਲ ਆ ਜਾਂਦਾ ਬਾਅਦ ਵਿੱਚ ਜਦੋਂ ਅਸੀਂ ਲੜਦੇ ਪੈਂਦੇ ਹਾਂ ਕਿ ਆਹ ਚੀਜ਼ ਦਾ ਸਾਨੂੰ ਐਕਸੈਸ ਦੇ ਦਿਓ ਆਹ ਚੀਜ਼ ਦਾ ਪਾਸਵਰਡ ਸਾਡੇ ਕੋਲ ਹੋਣਾ ਚਾਹੀਦਾ ਉਦੋਂ ਸਾਨੂੰ ਪਤਾ ਲੱਗ ਜਾਂਦਾ ਕਿ ਸਾਡਾ ਕਿਹੜਾ ਗਾਣਾ ਕਿਵੇਂ ਪਰਫਾਰਮ ਕਰ ਰਿਹਾ ਹੈ ਬਹੁਤ ਸਾਰੇ ਗਾਣੇ ਇਹਨਾਂ ਦੇ ਖੁਦ ਦੇ ਫੇਕ ਚੈਨਲਸ ਦੇ ਹ ਪਲੇਆਲ ਜਾਂਦਾ ਕਿ ਜਿਹੜਾ ਸਾਡਾ origignal ਚੈਨਲ ਹੈ ਉਹ ਥੱਲੇ ਦਾਅਵਾ ਜਾਂਦਾ ਇਹਦੀ ਮੈਂ ਐਗਜ਼ਾਮਪਲ ਇਹ ਦੇ ਸਕਦਾ ਕਿ ਮੇਰਾ ਰੀਸੈਂਟ ਨੀਂਦ ਗਾਣਾ ਆਇਆ ਸੀ ਜਦੋਂ ਮੈਂ ਜਦੋਂ ਮੈਂ ਦੇਖਿਆ ਕਿ ਮੇਰਾ ਗਾਣਾ ਕੋਈ ਕੰਮ ਕਿਉਂ ਨਹੀਂ ਕਰ ਰਿਹਾ ਇਹਨਾਂ ਨਾਲ ਹਨਾ ਤੇ ਜਦੋਂ ਮੈਂ ਇੱਕ ਹਿੰਦੀ ਉਰਦੂ ਕਿਉਂਕਿ ਮੈਨੂੰ ਪਤਾ ਮੇਰੀ ਪਾਕਿਸਤਾਨ ਚ ਫੈਨ ਫੋਲੋਇੰਗ ਕਾਫੀ ਹੈ ਤੇ ਪੈਨ ਇੰਡੀਆ ਮੈਂ ਆਰਟਿਸ ਚਲਦਾ ਹਨਾ ਤੇ ਮੈਨੂੰ ਹਿੰਦੀ ਆਡੀਅנס ਵੀ ਸੁਣਦੀ ਹੈ ਇਸ ਕਰਕੇ ਮੈਂ ਕੋਸ਼ਿਸ਼ ਕੀਤੀ ਸੀ ਕਿ ਹਿੰਦੀ ਉਰਦੂ ਥੋੜਾ ਜਿਹਾ ਮੈਂ ਇੱਕ ਗਾਣਾ ਉਹ ਜਿਆ ਕਰਾਂ ਕਿ ਜਿਹੜਾ ਕੋਈ ਛੱਕੀ ਨਾ ਬਚੇ ਜਦੋਂ ਤੁਸੀਂ ਉਸ ਗਾਣੇ ਨੂੰ ਸਰਚ ਕਰਕੇ ਦੇਖੋਗੇ ਹੁਣੀ ਕਰਕੇ ਦੇਖ ਸਕਦੇ ਹਾਂ ਤਾਂ ਪਹਿਲਾਂ ਵਾਲੇ 7-8 ਚੈਨਲ ਫੇਕ ਚੈਨਲ ਹੋਣਗੇ ਜਿਨ੍ਹਾਂ ਦਾ ਰੈਵਨਿਊ ਉਹਨਾਂ ਨੂੰ ਜਾ ਰਿਹਾ ਤੇ ਜਿਹਦੀਆਂ ਰਿਪੋਰਟਾਂ ਮੇਰੇ ਕੋਲ ਆਉਣੀਆਂ ਵੀ ਨਹੀਂ ਕਦੇ ਜਿਹਦਾ ਪੈਸਾ ਮੈਨੂੰ ਕਦੇ ਵੀ ਨਹੀਂ ਆਊਗਾ ਉਸ ਤੋਂ ਬਾਅਦ 8ਵੇਂ 10ਵੇਂ ਨੰਬਰ ਤੇ ਮੇਰਾ ਅਫੀਸ਼ੀਅਲ ਚੈਨਲ ਆਊਗਾ ਤੇ ਬਹੁਤ ਸੋਚ ਸਮਝ ਨਾਲ ਠੱਗੀਆਂ ਵੱਜਦੀਆਂ ਨੇ ਪੇਮੈਂਟਸ ਜਦੋਂ ਸਾਨੂੰ ਪਾਈਆਂ ਜਾਂਦੀਆਂ ਨੇ ਜਦੋਂ ਜਦੋਂ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਿ ਸਾਡੀ ਪੇਮੈਂਟ ਸਾਡਾ ਪੈਸਾ ਜਿਹੜਾ ਸੀ ਰਕੂਪੀ ਕਰਤਾ ਉਸ ਤੋਂ ਬਾਅਦ ਜਿਹੜਾ ਸਾਡਾ ਪੈਸਾ ਬਣਿਆ ਸਾਨੂੰ ਦਿੱਤਾ ਕੁਮ ਆਇਆ ਜਾਂਦਾ ਹੈ ਸਾਨੂੰ ਬਹੁਤ ਲੰਬੇ ਗੇੜ ਚ ਪਾਇਆ ਜਾਂਦਾ ਹੈ ਸਾਨੂੰ ਕਈ ਵਾਰ ਇਹ ਵੀ ਕਿਹਾ ਜਾਂਦਾ ਹੈ ਕਿ ਜੇ ਤੁਸੀਂ ਹੁਣੀ ਪੇਮੈਂਟ ਚਾਹੀਦੀ ਹੈ ਕਿਉਂਕਿ ਸਾਨੂੰ ਜਦੋਂ ਅਸੀਂ ਸ਼ੂਟ ਅਰੇਂਜ ਕਰੀ ਬੈਠੇ ਹਾਂ ਸਾਡਾ ਡਾਇਰੈਕਟਰ ਦੀ ਫੀਸ ਅਜਿ ਦੇਣੀ ਹੈ ਮਾਡਲ ਦੀ ਫੀਸ ਦੇਣੀ ਹੈ ਤਾਂ ਹੋਰ ਬਹੁਤ ਸਾਰੇ ਮਿਊਜ਼ਿਕ ਡਾਇਰੈਕਟਰਾਂ ਦੀ ਫੀਸ ਦੇਣੀ ਹੁੰਦੀ ਹੈ ਉਦੋਂ ਸਾਨੂੰ ਅਰਜੈਂਟ ਪੈਸਾ ਚਾਹੀਦਾ ਹੁੰਦਾ ਹੈ ਉਸ ਤੋਂ ਪਹਿਲਾਂ ਤਾਂ ਇਹਨਾਂ ਨੇ ਕਿਹਾ ਹੁੰਦਾ ਕਿ ਹਾਂ ਵੀ ਜਦੋਂ ਤੁਸੀਂ ਕਹੋਗੇ ਉਦੋਂ ਪੈਸਾ ਦੇ ਦਾਂਗੇ ਉਸੇ ਦੌਰਾਨ ਸਾਨੂੰ ਕਹਿ ਦਿੰਦੇ ਕਿ ਸਾਡਾ ਇਹ ਕੰਮ ਫਸਿਆ ਹੋਇਆ ਹੈ ਸਾਡਾ ਜੀਐਸਟੀ ਫਸਿਆ ਹੈ ਸਾਡਾ ਇਹ ਫਸਿਆ ਹੋਇਆ ਹੈ ਸਾਨੂੰ ਲਾਰਾ ਲਾ ਦਿੱਤਾ ਜਾਂਦਾ ਹੈ ਤੇ ਇਹ ਕਿਹਾ ਜਾਂਦਾ ਹੈ ਕਿ ਜੇ ਤੁਹਾਨੂੰ ਅਰਜੈਂਟ ਪੇਮੈਂਟ ਚਾਹੀਦੀ ਹੈ ਤਾਂ ਵਾਇਆ ਦੁਬਈ ਜਾਂ ਕਿਸੇ ਹੋਰ ਨੈਟਵਰਕ ਦੇ ਥਰੂ ਤੁਹਾਨੂੰ ਪੈਸਾ ਪਹੁੰਚਾ ਦਿੱਤਾ ਜਾਊਗਾ ਉਦੋਂ ਅਸੀਂ ਮਜਬੂਰਨ ਕਈ ਵਾਰ ਲੈ ਵੀ ਲੈਂਦੇ ਆ ਪਰ ਸਾਨੂੰ ਹੁਣ ਇਹ ਚੀਜ਼ ਦਾ ਬਹੁਤ ਡਰ ਹੁੰਦਾ ਹੈ ਕਿ ਮੈਂ ਇਹ ਚਾਹੁੰਦਾ ਕਿ ਸਾਨੂੰ ਕਲੀਅਰ ਕੀਤਾ ਜਾਵੇ ਕਿ ਜਿਹੜੀ ਉਹ ਸਾਨੂੰ ਪੇਮੈਂਟ ਆ ਰਹੀ ਹੈ ਉਹ ਇੱਕ ਨੰਬਰ ਦੀ ਹੈ ਜਾਂ ਦੋ ਨੰਬਰ ਦੀ ਹੈ ਇਹਨਾਂ ਦੀ ਖੁਦ ਦੀ ਕਮਾਈ ਹੈ ਜਾਂ ਕਿੱਥੋਂ ਪਾ ਰਹੇ ਨੇ ਭਾਈ ਟੋਟਲ ਕਿੰਨੇ ਕਰੋ ਬ੍ਰੇਕ ਕੋਈ ਅੰਦਾਜ਼ਾ ਹੀ ਨਹੀਂ ਕਿਉਂਕਿ ਅਸੀਂ ਜਿਹੜਾ ਕੈਲਕੂਲੇਟ ਕਰੀ ਬੈਠੇ ਆ ਇਹਨਾਂ ਦੇ ਹਿਸਾਬ ਨਾਲ ਉਹ ਸਾਨੂੰ ਬਹੁਤ ਘੱਟ ਦਿਖਾਇਆ ਜਾਂਦਾ ਹੈ ਜਿਵੇਂ ਜਿਵੇਂ ਸਾਡੀ ਮੈਨੂੰ ਪਹਿਲਾਂ ਨਹੀਂ ਸੀ ਪਤਾ ਕਿ ਸੁਨੰਦਾ ਸ਼ਰਮਾ ਦਾ ਵੀ ਕੇਸ ਚੱਲ ਰਿਹਾ ਹੈ ਮੈਨੂੰ ਨਹੀਂ ਸੀ ਪਤਾ ਕਿ ਸ਼੍ਰੀ ਬਰਾੜ ਦਾ ਕੇਸ ਚੱਲ ਰਿਹਾ ਹੈ ਇਹਦਾ ਜਦੋਂ ਸੁਨੰਦਾ ਜੀ ਦੀ ਪੋਸਟ ਮੈਂ ਦੇਖੀ ਹੈ ਤੇ ਮੈਨੂੰ ਫਿਰ ਲੱਗਿਆ ਉਹ ਤੋਂ ਪਹਿਲਾਂ ਅਸੀਂ 7 ਮਹੀਨਿਆਂ ਤੋਂ ਪਹਿਲਾਂ ਇਹਨਾਂ ਨੂੰ ਮੇਲਸ ਪਾ ਰਹੇ ਹਾਂ ਅਸੀਂ ਮੈਂ ਰੌਲਾ ਪਾਉਣ ਦੇ ਬਿਲਕੁਲ ਹੱਕ 'ਚ ਨਹੀਂ ਹੁੰਦਾ ਮੈਂ ਚਾਹੁੰਦਾ ਸੀ ਵੀ ਬੈਠ ਕੇ ਨਿਬੇੜੀਏ ਤੁਹਾਨੂੰ ਮੇਰੀ ਟੀਮ ਮੇਲਸ ਦਿਖਾ ਦੂਗੀ ਸਾ ਤੁਸੀਂ ਪੈਸੇ ਜਿੰਨੇ ਦੇਣੇ ਜਿੰਨੇ ਤੁਹਾਨੂੰ ਲੱਗਦਾ ਓਨੇ ਦੇ ਦਿਓ ਜਿੰਨੇ ਤੁਸੀਂ ਗਾਣੇ ਕਿਹਾ ਸੀ ਮੈਂ ਉਹ ਤੋਂ ਦੋ ਵਾਧਾ ਕਰ ਚੁੱਕਿਆ ਤੁਹਾਡੇ ਨਾਲ ਪਰ ਮੈਂ ਤੁਹਾਡੇ ਨਾਲ ਹੋਰ ਕੰਮ ਨਹੀਂ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਮੇਰਾ ਕਰੀਅਰ ਖਰਾਬ ਕਰਨ ਪਿਆਏ ਹੋਇਆ ਤੇ ਦੇਖਿਆ ਕਿ 2 ਕਰੋੜ ਰੁਪਏ ਮੰਗ ਰਹੇ ਹੋ ਹਾਂਜੀ 2 ਕਰੋੜ ਵਾਲੀ ਗੱਲ ਵੀ ਕਰੋ 2 ਕਰੋੜ ਮੰਗ ਰਹੇ ਸਾਨੂੰ ਬਹੁਤ ਤਰੀਕੇ ਨਾਲ ਉਜੜਿਆ ਜਾਂਦਾ ਜੀ ਮੈਂ ਇਨੀ ਚੀਜ਼ਾਂ ਨਹੀਂ ਦੱਸ ਸਕਦਾ ਕਿ ਸਾਨੂੰ 2 ਕਰੋੜ ਦਾ ਬਹੁਤ ਦੂਰ ਦੀ ਗੱਲ ਹੈ ਸਾਨੂੰ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਕਰ ਕੀ ਲਵੋਗੇ ਮਤਲਬ ਅਸੀਂ ਤੁਹਾਨੂੰ ਹੋਰ ਤਰੀਕੇ ਨਾਲ ਦੇਖ ਲਾਂਗੇ ਜਿਵੇਂ ਤੁਸੀਂ ਫੇਕ ਚੈਨਲਾਂ ਦੀ ਗੱਲ ਕੀਤੀ ਹੈ ਹਾਂਜੀ ਜੇਕਰ ਫੇਕ ਚੈਨਲ ਦੇ ਕੋਈ ਕੌੰਦਾ ਕਾਪੀਰਾਈਟ ਦਾ ਨੋਟਿਸ ਦਿੱਤਾ ਜਾਂਦਾ ਹੈ ਤੁਸੀਂ ਕਹਿ ਰਹੇ ਹੋ ਸਾਡੇ ਕੋਲ ਐਕਸੈਸ ਨਹੀਂ ਹੈਗਾ ਇਹ ਵੀ ਤੁਹਾਡੀ ਆਪਣੀ ਗੱਲ ਹੈ ਕਿ ਤੁਸੀਂ ਐਕਸੈਸ ਤੋਂ ਮਿਲ ਕੇ ਕਾਪੀਰਾਈਟ ਦਿਓਗੇ ਵਰਗੇ ਤਾਂ ਉਹਨੂੰ ਮਿਲ ਗਿਆ ਸਾਨੂੰ ਕਾਪੀਰਾਈਟ ਸਾਡੇ ਨੇ ਅਸੀਂ ਖੁਦ ਮਾਲਕ ਹਾਂ ਆਪਣੇ ਗਾਣਿਆਂ ਦੇ ਮੈਂ ਉਹਨਾਂ ਨਾਲ ਸਾਈਨ ਨਹੀਂ ਹੈਗਾ ਜੀ ਇਹਦੇ ਵਿੱਚ ਮੈਂ ਤੁਹਾਨੂੰ ਥੋੜਾ ਹੋਰ ਸੁਧਾਰ ਦਵਾਂ ਹਾਂ ਤੁਸੀਂ ਇਹ ਕਹਿ ਰਹੇ ਹੋ ਕਿ ਅਲੱਗ-ਅਲੱਗ ਚੈਨਲਾਂ ਤੋਂ ਢੇ ਗਾਣੇ ਪਾਈ ਜਾਂਦੇ ਨੇ ਜਿਹੜੀ ਕੰਪਨੀ ਨਾਲ ਤੁਸੀਂ ਕਰਾਰ ਕਰਦੇ ਹੋ ਕਿ ਤੁਸੀਂ ਹੋਰ ਕੰਪਨੀਆਂ ਦੇ ਜਿਹੜੇ ਕਾਗਜ਼ਾਤ ਹੋਣ ਜਾਂ ਉਹਨਾਂ ਦੇ ਜਿਹੜੇ ਪਲਾਨ ਹੋਣਗੇ ਬੁਲਾ ਕੇ ਉਹ ਕਰਦੇ ਨਹੀਂ ਮਤਲਬ ਇਹ ਗੱਲ ਅਲੱਗ ਹੈ ਕਿ ਤੁਸੀਂ ਕਿਸੇ ਨੂੰ ਅਕਿਊਜ਼ ਕਰ ਰਹੇ ਹੋ ਇੱਕ ਪੁਆਇੰਟ ਹੈ ਦੂਜੀ ਗੱਲ ਇਹ ਹੈ ਕਿ ਮੈਂ ਇੱਕ ਕੰਪਨੀ ਹਾਂ ਇੱਕ ਇਹ ਕੰਪਨੀ ਕਿ ਇਹ ਕੰਪਨੀ ਹੈ ਤੁਸੀਂ ਦੋ ਦin ਕੰਪਨੀਆਂ ਦੇ ਕੋਟੇਸ਼ਨ ਨਹੀਂ ਲੈਂਦੇ ਕਿ ਤੁਸੀਂ ਠੀਕ ਕੋਈ ਸਾਨੂੰ ਪ੍ਰੋਵਾਈਡ ਕਰੋਗੇ ਜਾਂ ਜਦੋਂ ਤੁਹਾਨੂੰ ਲੱਗਦਾ ਹੈ ਕਿ ਠੱਗੀ ਹੋ ਗਈ ਉਸ ਤੋਂ ਬਾਅਦ ਤੁਹਾਨੂੰ ਸਮਝ ਆਉਂਦਾ ਕਿ ਚੈਨਲ ਆ ਹੋ ਗਿਆ ਹੈ ਵੀਰੇ ਉਹ ਜਿਹੜੀ ਤੀਜਾ ਸਵਾਲ ਜਿਹੜਾ ਚੈਨਲਾਂ ਵਾਲੀ ਗੱਲ ਕਰਦੇ ਕਾਪੀਰਾਈਟ ਵਾਲੀ ਉਹ ਅਲੱਗ ਅਲੱਗ ਚੈਨਲਾਂ ਤੇ ਜਦੋਂ ਪਾਏ ਜਾਂਦੇ ਉਹਨੂੰ ਯੂਜੀਸੀ ਕੰਟੈਂਟ ਕਹਿੰਦੇ ਆ ਹੈਨਾ ਉਹ ਤੁਹਾਡੀ ਸਹਿਮਤੀ ਤੋਂ ਬਿਨਾਂ ਨਹੀਂ ਪਾਇਆ ਜਾ ਸਕਦਾ ਤਾਂ ਕੀ ਇਹ ਤੁਹਾਨੂੰ ਦੱਸਿਆ ਨਹੀਂ ਹੁੰਦਾ ਸ਼ੁਰੂ ਦੇ ਵਿੱਚ ਉਹਨਾਂ ਵੱਲੋਂ ਅਸੀਂ ਇਹੀ ਨਹੀਂ ਪ੍ਰੂਫ ਕਰ ਸਕਦੇ ਕਿ ਜਿਹੜੇ ਉਹ ਫੇਕ ਚੈਨਲ ਨੇ ਇਹਨਾਂ ਦੇ ਨੇ ਪਰ ਸਾਨੂੰ ਅੰਦਰੋਂ ਅੰਦਰ ਹੀ ਖਬਰ ਹੋ ਜਾਂਦੀ ਹੈ ਕਿ ਇਹਨਾਂ ਦੇ ਨੇ ਤੇ ਜਦੋਂ ਉਹ ਪੈਸਾ ਜਾ ਰਿਹਾ ਹੈ ਉਹ ਇੱਕ ਕੰਟੈਂਟ ਆਈਡੀ ਹੁੰਦੀ ਹੈ ਕੰਟੈਂਟ ਆਈਡੀ ਲੱਗੀ ਹੁੰਦੀ ਹੈ ਗਾਣੇ ਤੇ ਉਹ ਕਮਾਈ ਸਾਨੂੰ ਸਾਨੂੰ ਆਉਣੀ ਚਾਹੀਦੀ ਹੈ ਜੇ ਕੋਈ ਫੇਕ ਚੈਨਲ ਤੇ ਕੋਈ ਵੀ ਕਈ ਵਾਰ ਕੋਈ ਫੈਨ ਵੀ ਗਾਣਾ ਪਾ ਲੈਂਦਾ ਜੇ ਉਹਨੇ ਗਾਣਾ ਪਾਇਆ ਹੋਇਆ ਤਾਂ ਉਹ ਸਾਡੀ ਮਰਜ਼ੀ ਹੈ ਕਿ ਅਸੀਂ ਕਹਾਂਗੇ ਡਿਸਟ੍ਰੀਬਿਊਟਰ ਨੂੰ ਇਹਨੂੰ ਰਿਮੂਵ ਕਰ ਦੇ ਜਾਂ ਨਾ ਰਿਮੂਵ ਕਰ ਤੇ ਜੇ ਅਸੀਂ ਨਹੀਂ ਵੀ ਰਿਮੂਵ ਕਰਵਾਉਂਦੇ ਤਾਂ ਉਹਦੀ ਕਮਾਈ ਸਾਨੂੰ ਆਉਣੀ ਚਾਹੀਦੀ ਹੈ ਪਰ ਇਹੇ ਆਪਣੀ ਮਰਜ਼ੀ ਕਰਦੇ ਨੇ ਜਿਹੜਾ ਇਹਨਾਂ ਦਾ ਦਿਲ ਕਰਦਾ ਉਹ ਰਿਮੂਵ ਕਰਵਾਉਂਦੇ ਨੇ ਜਿਹੜਾ ਨਹੀਂ ਕਰਦਾ ਉਹ ਨਹੀਂ ਕਰਵਾਉਂਦੇ ਸਾਡੇ ਕੋਲ ਮੰਤਰੀ ਰਿਪੋਰਟਾਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਵਿੱਚ ਬਹੁਤ ਫੇਰ ਬੰਦ ਆ ਐਕਸਲ ਸ਼ੀਟਾਂ ਹੁੰਦੀਆਂ ਨੇ ਜੋ ਕਿ इजीली ਐਡੀਟਡ ਹੁੰਦੀਆਂ ਨੇ ਜਿਵੇਂ ਤੁਸੀਂ ਦੱਸਿਆ ਜਿਵੇਂ ਤੁਸੀਂ ਖੁਦ ਦੱਸਿਆ ਕਿ ਕਾਫੀ ਆਰਟਿਸਟਾਂ ਨੂੰ ਪਤਾ ਲੱਗਿਆ ਸੁਨੰਦਰ ਸ਼ਰਮਾ ਦੀ ਗੋਸ਼ਤੋਂ ਜਾਂ ਵੀ ਵਿਰਾਟ ਤੋਂ ਤੁਹਾਡੀ ਕੋ ਕੋਆਰਡੀਨੇਸ਼ਨ ਚੱਲ ਰਹੀ ਹੈ ਵੀ ਆਰਟਿਸਟ ਕਾਫੀ ਸਾਦੇ ਮੰਚ ਤੇ ਆਣ ਤੇ ਪੀੜਤ ਜਿੱਥੋਂ ਤੱਕ ਦੇਖੋ ਸੁਨੰਦਰ ਜੀ ਦਾ ਕੇਸ ਹੈ ਸੁਨੰਦਰ ਜੀ ਦਾ ਕੇਸ ਸਾਨੂੰ 5-6 ਮਹੀਨੇ ਹੌਲੀ ਹੌਲੀ ਥੋੜਾ ਬਹੁਤ ਇੰਡਸਟਰੀ 'ਚ ਪਤਾ ਲੱਗਣ ਲੱਗਿਆ ਸੀ ਅਸੀਂ ਇਹੀ ਗੱਲਾਂ ਕਰਦੇ ਸੀ ਕਿ ਇਹ ਇੰਨੀ ਦੇਰ ਤੋਂ ਚੁੱਪ ਕਿਉਂ ਬੈਠੇ ਨੇ ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀਆਂ ਨੇ ਮੈਂ ਸੰਪਰਕ ਕਰਨ ਦੀ ਕੋਸ਼ਿਸ਼ ਕਰੀ ਹੈ ਤਾਂ ਕਿ ਮੈਨੂੰ ਥੋੜਾ ਜਿਹਾ ਹੋਰ ਪਤਾ ਲੱਗੇ ਕਿ ਜਦੋਂ ਇੱਕ ਆਰਟਿਸਟ ਦੂਜੇ ਆਰਟਿਸਟ ਨੂੰ ਮਿਲਦਾ ਨਾ ਤਾਂ ਕਈ ਵਾਰ ਇਹ ਪਤਾ ਲੱਗਦਾ ਕਿ ਉਹਦੇ ਨਾਲ ਹੋਰ ਤਰੀਕਿਆਂ ਨਾਲ ਗੱਲਬਾਤ ਹੋ ਰਹੀ ਹੈ ਜਾਂ ਮੇਰੇ ਨਾਲ ਹੋਰ ਤਰੀਕੇ ਨਾਲ ਤਾਂ ਅਸੀਂ ਆਪਣੇ ਫੱਗ ਨੂੰ ਸਮਝ ਲੈਨੇ ਹਾਂ ਥੋੜਾ ਜਿਹਾ ਕਿ ਸਾਡੇ ਨਾਲ ਕਿਸ ਤਰੀਕੇ ਨਾਲ ਹੋ ਰਹੀ ਹੈ ਪਰ ਜਦੋਂ ਸਾਡੇ ਨਾਲ ਕੁਝ ਇਸ ਤਰ੍ਹਾਂ ਦਾ ਹੋ ਰਿਹਾ ਹੁੰਦਾ ਅਸੀਂ ਆਰਟਿਸਟ ਇਹੋ ਜਿਹੀ ਮਨੋਦਸ਼ਾ 'ਚ ਆ ਜੰਨੇ ਹਾਂ ਕਿ ਸਾਨੂੰ ਹਰ ਇੱਕ ਬੰਦੇ ਦੇ ਸ਼ੱਕ ਆਉਣ ਲੱਗਦਾ ਹੁਣ ਮੈਂ ਤੁਹ ਸ਼ੱਕ ਇਥੋਂ ਤੱਕ ਹੈ ਕਿ ਸਾਨੂੰ ਜਿਵੇਂ ਇਹ ਕਿਹਾ ਜਾਂਦਾ ਕਿ ਤੁਹਾਡੀ ਗੱਡੀ 'ਚ ਕੁਝ ਰਖਾ ਦਾਂਗੇ ਤੁਹਾਡੇ ਤੇ ਮਰਚਾ ਹੋ ਜਾਊਗਾ ਜਾਂ ਇਹ ਹੋ ਜਾਊਗਾ ਸਾਨੂੰ ਬਹੁਤ ਤਰੀਕੇ ਨਾਲ ਡਰਾਇਆ ਤੋਂ ਮਕਾਇਆ ਜਾਂਦਾ ਮੈਂ ਜਦੋਂ ਕਿਤੇ ਆਪਣੀ ਗੱਡੀ ਪਾਰਕ ਕਰਦਾ ਮੈਂ ਪਹਿਲਾਂ ਇਹ ਨਿਸ਼ਚਿਤ ਕਰਦਾ ਕਿ ਕਿਤੇ